ਹੱਥ ਬੰਨ੍ਹ ਕੇ ਬੇਨਤੀ ਹੈ ਮੇਰੀ ਸਾਰੇ ਮੇਰੇ ਵੀਰਾਂ ਨੂੰ, ਮੇਰੀਆਂ ਭੈਣਾਂ ਨੂੰ, ਮੇਰੀਆਂ ਬੱਚੀਆਂ ਨੂੰ ਤੇ ਮੇਰੇ ਬਜ਼ੁਰਗਾਂ ਨੂੰ ਤੇ ਮੇਰੇ ਭਾਈਆਂ ਨੂੰ ਵੀ ਇਹ ਭਾਈ ਮੈਂ ਹੁਣ ਗੇਲਾਂ ਦੇ ਮੁੰਡਿਆਂ ਨੇ ਬਣਾਇਆ ਗਰੁੱਪ ਨਵਾਂ, ਵੀ ਉਹ ਗਰੁੱਪ ਦੇ ਵਿੱਚ ਭਾਈ ਮੈਂ ਐਂਟਰ ਹੋ ਗਿਆ। ਹੱਥ ਬੰਨ੍ਹ ਕੇ ਬੇਨਤੀ ਹੈ, ਵਧੀਆ ਸਟੋਰੀਆਂ ਬਣਾਇਆ ਕਰਾਂਗੇ ਜੀ। ਉਹਦਾ ਚੱਲ ਜਿਹੋ ਜਿਹੀਆਂ ਹੈਗੀਆਂ ਹੈਗੀਆਂ, ਤੁਸੀਂ ਬਹੁਤ ਸਹਿਯੋਗ ਦਿੱਤਾ, ਸਹਿਯੋਗ ਦਿੱਤਾ ਤੁਸੀਂ ਫਿਰ ਵੀ, ਤੇ ਬਾਈ ਬਣ ਕੇ ਹੁਣ ਵੀ ਸਾਨੂੰ ਨਾ ਪੂਰਾ ਸਹਿਯੋਗ ਦੇਣਾ ਹੈ। ਤੇ ਹੱਥ ਬੰਨ੍ਹ ਕੇ ਬੇਨਤੀ ਹੈ, ਜਿੰਨਾ ਗਾਹਾਂ ਸ਼ੇਅਰ ਹੁੰਦਾ ਓਨਾ ਕਰ ਦਿਓ ਵੀ KalaToronto ਆ ਗਿਆ ਇਹਨਾਂ 'ਚ।
ਹਾਂ, ਤੇ
ਠੀਕ ਹੈ, ਚੈਨਲ
ਦਾ ਨਾਮ ਹੈਗਾ ਜੀ Masti Junction.
Masti Junction.
YouTube ਤੇ ਸਰਚ ਮਾਰ ਲਓ,
YouTube ਤੇ ਸਰਚ ਮਾਰ ਲਓ। ਤੇ ਹੱਥ ਬੰਨ੍ਹ ਕੇ ਬੇਨਤੀ ਹੈ ਬਾਈ, ਵੀਡੀਓ ਹੁਣ ਵੀ ਬਣਾਉਣ ਲੱਗਦਾ, ਤੁਹਾਨੂੰ ਭੇਜਾਂਗੇ। ਤੇ ਵੀਡੀਓ ਨੂੰ ਪੂਰੀ ਦੇਖ ਕੇ ਬਾਈ ਲਾਈਕ, ਸ਼ੇਅਰ ਤੇ ਆਪਣੇ ਰਿਸ਼ਤੇਦਾਰਾਂ ਨੂੰ ਜ਼ਰੂਰ ਪਹੁੰਚਾਇਆ ਕਰੋ। ਹੱਥ ਬੰਨ੍ਹ ਕੇ ਬੇਨਤੀ ਹੈ, ਜਿਹਨੇ ਸਾਡੇ ਰਿਸ਼ਤੇਦਾਰ ਮੈਨੂੰ ਸੁਣੀ ਜਾਂਦੇ ਨੇ ਹੁਣ, ਤਾਂ ਰਿਸ਼ਤੇਦਾਰ ਨੂੰ ਐਂ ਗਾਹਾਂ ਭੇਜਣ ਦੇ ਹੱਕ ਹੈ ਸਾਰਾ ਚੈਨਲ। ਠੀਕ ਹੈ, ਇਹ ਵਧਾਓ ਤੇ ਅਸੀਂ ਚੈਨਲ ਵਧੀਆ ਬਣਾਵਾਂਗੇ, ਤੁਹਾਨੂੰ ਪੂਰਾ ਤਕੜੀਆਂ ਇਹੋ ਜਿਹੀਆਂ ਬਣਾਉਣੀਆਂ, ਗੱਲਾਂ ਛੱਡ ਦਿਓ। ਪੁਰਾਣੇ ਜ਼ਮਾਨੇ ਦੀਆਂ ਵੀਡੀਓ ਬਣਾਉਣੀਆਂ ਅਸੀਂ, ਕੋਈ ਅੱਜ ਕੱਲ੍ਹ ਦੀ ਨਹੀਂ ਬਣਾਉਣੀ। ਨਾ ਅਸੀਂ ਗਾਲ ਦੇਣੀ ਹੈ, ਨਾ ਅਸੀਂ ਕਿਸੇ ਇਤਿਹਾਸੀ ਤੇ ਕੁਛ ਲਿਆਉਣਾ ਹੈ, ਨਾ ਕਿਸੇ ਅਸੀਂ ਗੁਰਦੁਆਰੇ ਦੇ ਕਿਸੇ ਤੇ ਕੁਛ ਲਿਆਉਣਾ ਹੈ।
ਸਹੀ ਹੈ ਗੱਲ।
ਅਸੀਂ ਆਪਦੀ ਮਰਜ਼ੀ ਨਾਲ ਬਣਾਵਾਂਗੇ,
ਲੋਕਾਂ ਦਾ ਪੂਰਾ ਐਂਟਰਟੇਨਮੈਂਟ,
ਲੋਕਾਂ ਨੂੰ ਪੂਰਾ ਹਸਾਵਾਂਗੇ। ਤੁਹਾਨੂੰ ਇੰਨੀ ਗੱਲ ਵਾਅਦਾ ਕਰਕੇ ਕਹਿਣਾ, ਵਾਹਿਗੁਰੂ ਜੀ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਹੁਣ ਬਾਈ ਨਾਲ ਤੁਹਾਡੇ ਜੱਗੂ ਨਾਲ ਗੱਲ ਕਰਾ ਦਿੰਦੇ ਆ ਵੀ ਭੁੰਡੀ ਜੀ, ਇਹ ਵੀ ਨਾਲ ਹੀ ਨੇ।
ਇਹ ਤੁਹਾਡੇ ਤੁਸੀਂ ਦੇਖਿਓ, ਬਹੁਤ ਕਾਲਾ ਜੀ ਇੰਨਾ ਟੈਲੈਂਟਡ ਬੰਦੇ ਆ ਤੇ ਬਹੁਤ ਹੀ ਜ਼ਿਆਦਾ ਤੁਸੀਂ ਇਹਨਾਂ ਦੀ ਕਮੇਡੀ ਦੇਖਿਓ, ਬਹੁਤ ਜ਼ਿਆਦਾ ਕਮੇਡੀਦਾਰ ਬੰਦੇ ਨੇ।
ਮੇਰੇ ਕੋਲੇ ਰੱਖਿਆ।
ਹੱਸ ਹੱਸ ਤੁਸੀਂ ਕਮਲੇ ਹੋ ਜਾਇਆ ਕਰੋਗੇ।
ਨਾ ਤੇ ਉਹਦਾ ਦੱਸ ਦੇ, ਜਿਹੜੇ ਤੇਰੇ ਖਾਸ ਦੋਸਤ ਨੇ, ਜੇ ਕੋਈ ਰਹਿ ਗਿਆ ਨਾ ਸ਼ੇਅਰ ਕੀਤਾ, ਉਹਨੂੰ ਕੀ ਕਹਿਣਾ ਫਿਰ?
ਕਿਹੜਾ?
ਜਿਹੜਾ ਤੇਰਾ ਖਾਸ ਦੋਸਤ ਆ।
ਹਾਂ।
ਨਾ ਸ਼ੇਅਰ ਕੀਤਾ ਉਹਨੇ, ਉਹਦੇ ਲਈ ਫਿਰ ਕੋਈ ਸੇਵਾ?
ਉਹ ਆਪਣੀ ਕਰੂ ਸੇਵਾ ਯਾਰ, ਫਿਰ ਉਹਨੂੰ ਪਤਾ ਬੁਲਾਉਣੋਂ ਹਟ ਜਾਂਗੇ ਅਸੀਂ। ਨਾ ਅਸੀਂ ਥਾਣੇ ਜਾਈਏ ਵੀ ਰਾਜੀ ਬੰਦਾ ਕਰਾਉਣਾ, ਜਿਹੜਾ ਕੋਈ ਕਰਦਾ ਹੀ ਨਿਬਰਾ ਦੀਂਦਾ ਸਾਨੂੰ।
ਹੁੰਦਾ ਨਹੀਂ।
ਖੁੰਡੇ ਨਾਲ ਇੱਕ ਧੱਕਾ ਦਾ ਕਾਹਤੋਂ ਕਰਨਾ ਤੁਹਾਡਾ ਕਲੰਨੋ, ਉਹ ਸਾਡੇ ਭਾਈ ਹੋ, ਸਾਨੂੰ ਪਤਾ, ਤੁਹਾਨੂੰ ਯਕੀਨ ਆ ਮੈਨੂੰ ਤੁਹਾਡੇ ਤੇ ਸਾਰਿਆਂ ਤੇ ਯਾਰ, ਤੁਸੀਂ ਵੱਧ ਤੋਂ ਵੱਧ ਸਾਨੂੰ ਸੁਣੋਗੇ। ਬਾਕੀ ਸੇ ਓਕੇ, ਇਹਨੂੰ ਕਰ ਹੋਰ ਅਵਦਿੱਤਰਾਂ ਨੂੰ ਮੈਂ ਅੱਡ ਕਰਦਾ। ਇਹਨਾਂ ਨੂੰ ਦਿੱਤੀ ਹਾਂ ਤੂੰ ਛੋਟੀ ਲੰਨ ਪੈਂਦੀ ਇੱਧਰ ਆ ਗਈ। ਤੁਸੀਂ ਮੈਨੂੰ ਰਿਆ ਕਿੱਥੋਂ ਬੋਲਿਆ?
ਫੇਸਬੁੱਕ ਤੇ ਲਾਈਵ ਕਰ
ਕਿਆ ਦੂਜੀ ਵੀ ਲੈ।